ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਮੇਰੇ ਭਤੀਜ ਭਤੀਜੀ ਮਿੱਤਰ ਪਿਆਰਿਆਂ ਨੂੰ। ਤੇ ਤਿਆਰ ਹੋ ਰਹੇ ਹਾਂ ਜੀ, ਚੰਡੀਗੜ੍ਹ ਜਾਣਾ ਅੱਜ ਅਹ ਪੰਜਾਬ ਯੂਨੀਵਰਸਿਟੀ। ਸਟੂਸੀ ਪੀਵਾਂਗੇ ਚਾਹ ਸਟੂਸੀ। ਤੇ ਜਿਹੜਾ ਇੱਕ ਜਸ ਬਾਜਵੇ ਨੇ ਗਾਣਾ ਗਾਇਆ ਸੀ, ਉਹ ਛੱਬੀ ਸੈਕਟਰ ਆ, ਪਤਾ ਨਹੀਂ ਕਿਹੜੇ ਚ ਕੈਫੇ ਆ, ਉੱਥੇ ਕੌਫੀ ਵੀ ਪੀਏਂਗੇ ਅੱਜ। ਠੀਕ ਆ, ਮਿਲਦੇ ਆ ਤੁਹਾਨੂੰ ਚੰਡੀਗੜ੍ਹ ਆ ਕੇ। ਤੇ ਮਿੱਤਰ ਪਿਆਰਿਓ, ਜੁੜੇ ਰਹੋ। ਓਕੇ। ਹਾਂਜੀ ਦੋਸਤੋ, ਬਸ ਹੁਣ ਜਾ ਕੇ ਦਸਤਾਰ ਪੱਗ ਬੰਨ੍ਹਦੇ ਆ ਤੇ ਇੱਕ ਅੱਧੀ ਰੋਟੀ ਖਾ ਕੇ ਚੱਲਦੇ ਆ ਚੰਡੀਗੜ੍ਹ ਨੂੰ, ਜੁੜੇ ਰਹੋ। ਹਾਂਜੀ, ਬਸ ਰੋਟੀ ਖਾ ਕੇ ਆਉਣ ਲੱਗੇ ਆ ਚੰਡੀਗੜ੍ਹ ਨੂੰ। ਠੰਡੀ ਹੋ ਗਈ ਯਾਰ, ਉਹਨੂੰ ਗਰਮ ਕਰਕੇ ਦੋ ਦੋ ਰੋਟੀਆਂ ਦੁਨੀਆ ਤਾਂ ਠੰਡੀ ਹੋ ਗਈ ਹੁਣ। ਆਇਓ ਰੋਟੀ ਖਿਲਾ ਦੀ। ਲਵ you ਆ, ਮਿਲਦੇ ਆ ਫਿਰ ਚੰਡੀਗੜ੍ਹ ਦੇ ਨਜ਼ਾਰੇ ਦਿਖਾਉਣੇ ਆ ਤੁਹਾਨੂੰ, ਖੂਬਸੂਰਤ ਮਾਰਕੀਟਾਂ। ਲਵ। ਹਾਂਜੀ, ਮੇਰੇ ਜਿੰਨੇ ਵੀ ਭਤੀਜ ਨੇ, ਭਤੀਜਿਓ, ਮਿੱਤਰ ਪਿਆਰਿਓ, ਪੱਗ ਬੰਨਿਆ ਕਰੋ ਜਰੂਰ। ਤੇ ਜਿਹੜੇ ਛੋਟੇ ਭਤੀਜ ਨੇ, ਤੁਸੀਂ ਪਰਨਾ ਜਰੂਰ ਬੰਨਿਆ ਕਰੋ ਭਤੀਜਿਓ। ਬਾਕੀ ਚਲੋ ਮਿਲਦੇ ਆ ਤੁਹਾਨੂੰ ਮੋਹਾਲੀ ਜਾ ਕੇ। ਹਾਂਜੀ, ਲੇਟ ਹੋ ਗਏ ਦੋਸਤੋ, ਚਲੋ ਹੁਣ ਚੱਲਦੇ ਹਾਂ ਚੰਡੀਗੜ੍ਹ ਨੂੰ। ਹਾਂਜੀ ਦੋਸਤੋ, ਡੀਜ਼ਲ ਪਵਾ ਰਹੇ ਹਾਂ, ਮੋਹਾਲੀ ਜਾ ਰਹੇ ਹਾਂ। ਸੌਰੀ ਯਾਰ, ਚੰਡੀਗੜ੍ਹ ਜਾ ਰਹੇ ਹਾਂ। ਹਾਂਜੀ, ਮੋਹਾਲੀ ਪਹੁੰਚ ਗਏ ਜੀ ਆਪਾਂ। ਹਾਂਜੀ, ਮੋਹਾਲੀ ਆ ਗਏ ਜੀ ਆਪਾਂ, ਗੱਡੀ ਖੜਾਤੀ ਇੱਥੇ ਆਪਾਂ ਸੱਤ ਫੇਸ। ਤੇ ਹੁਣ ਭਤੀਜ ਨੂੰ ਕਿਹਾ ਤੀ ਇੱਕ ਨੂੰ ਯਾਰ, ਮਿਲ ਗਿਆ ਤੀ ਇੱਥੇ, ਪੜਦਾ ਇੱਥੇ। ਮੈਂ ਕਿਹਾ ਭਤੀਜ ਗੱਡੀ ਉਹ ਕਰਾ ਦੇ ਯਾਰ, ਮੇਰੇ ਉਹ ਜੋ ਹੈ ਨਹੀਂ ਸਿਸਟਮ ਜਾਂ ਕਿਵੇਂ ਕਰਦੇ ਹੁੰਦੇ ਨੇ। ਭਤੀਜ ਨੇ ਕਰਾਤੀ ਗੱਡੀ, ਆ ਰਹੀ ਆ, ਫਿਰ ਚੱਲਦੇ ਆ ਚੰਡੀਗੜ੍ਹ। ਕਿਉਂਕਿ ਇਹਨੂੰ ਹੁਣ ਸਾਰੇ ਉਹ ਪਛਾਣਦੇ ਨੇ ਭਤੀਜ ਨੰਬਰ ਨੂੰ, ਗੱਡੀ ਨੂੰ, ਫਿਰ ਹੱਥ ਮਾਰਨ ਲੱਗ ਜਾਂਦੇ ਨੇ ਦੇਖ ਕੇ ਯਾਰ। ਹੋਰ ਕੋਈ ਦਿੱਕਤ ਨਹੀਂ ਹੈਗੀ, ਕਿਉਂਕਿ ਸਮਾਂ ਘੱਟ ਆ, ਨਹੀਂ ਤਾਂ ਗੱਡੀ ਉਹ ਲੈ ਆਉਂਦੇ ਆਪਾਂ। ਹਾਂ ਵੀ ਭਤੀਜਿਓ, ਆ ਰਹੇ ਹਾਂ ਰਸਤੇ 'ਚ ਆ, ਗੱਡੀ ਸੱਤ ਫੇਸ ਲਾਤੀ ਆਪਾਂ। ਭਤੀਜ ਮਿਲ ਗਿਆ ਦੀ ਇੱਕ ਫੋਟੋ ਕਰਾਉਣ ਵਾਲਾ, ਉਹਨੂੰ ਕਿਹਾ, ਮੈਂ ਕਿਹਾ ਯਾਰ ਗੱਡੀ ਉਹ ਕਰਾ ਕੇ ਦੇ ਭਤੀਜ। ਮੈਂ ਕਿਹਾ ਚਲੋ ਮਿਲਦੇ ਆ ਆ ਕੇ ਤੁਹਾਨੂੰ ਸਟੂਸੀ। ਬਾਕੀ ਪਹੁੰਚਣ ਵਾਲੇ ਹੋ ਆਪਾਂ ਯੂਨੀਵਰਸਿਟੀ। ਹੋਰ ਦੱਸੋ, ਠੀਕ ਹੋ ਭਾਈ ਚੰਡੀਗੜ੍ਹ ਵਾਲਿਓ?
ਪੰਦਰਾਂ ਦੀ ਮਾਰਕੀਟ ਦੀ ਲਵੇ।
ਹਾਂ ਭਾਈ ਭਤੀਜਿਓ, ਆ ਗਏ ਯੂਨੀਵਰਸਿਟੀ, ਜਾਂਦੇ ਆ ਹੁਣ ਤੁਰ ਕੇ ਉਧਰ ਨੂੰ।
ਮੈਂ ਨਾ ਸ਼ਾਹ ਜੀ
ਪ੍ਰੋਗਰਾਮ ਪਤਾ ਨਹੀਂ ਲੋਹੜੀ ਦਾ ਕਿੱਥੇ ਗਾ ਇੱਥੇ।
ਮੈਂ ਨਾ ਸ਼ਾਹ ਜੀ ਪਾ ਦੀ ਸਟੂਸੀ ਦੀ ਸਨੈਪ।
ਹਾਂ ਜੀ, ਆ ਗਏ ਆਪਾਂ ਯੂਨੀਵਰਸਿਟੀ ਤੇ ਭਤੀਜ ਆ ਰਿਹਾ ਏ, ਉਹਨੂੰ ਹੁਣੇ ਫੋਨ ਕਰਿਆ ਏ ਮੈਂ, ਮੈਂ ਕਿਹਾ ਆ ਗਿਆ ਯਾਰ। ਹੋਰ ਦੱਸੋ ਗੱਲਬਾਤ, ਠੀਕ ਹੋ ਜਿਗਰ ਦੇ ਟੋਟੇ ਹੋ? ਚੰਡੀਗੜ੍ਹ ਆ ਜੀ, ਆਹ ਸਟੂਸੀ ਬੁਲਾਇਆ ਸੀ ਭਤੀਜਿਆਂ ਨੇ, ਖੜੇ ਆ। ਆਹ ਭਤੀਜੇ ਨੂੰ ਤਾਂ ਤੁਸੀਂ ਜਾਣਦੇ ਹੋ, ਪਹਿਲਾਂ ਵੀ ਆਪਾਂ ਮਿਲੇ ਆ, ਆਪਾਂ ਕਾਫੀ ਪੀਤੀ ਦੀ ਉੱਥੇ ਨਾ। ਹਾਂ, ਬਾਕੀ ਲਵ you ਮੇਰੀਆਂ ਭਤੀਜਿਆਂ ਨੂੰ ਵੀ, ਕੋਈ ਗੱਲ ਨਹੀਂ ਐਸੀ ਵੈਸੀ। ਹੋਰ ਦੱਸੋ, ਠੀਕ ਹੋ? ਓਕੇ ਆ ਕੰਮ? ਠੀਕ ਆ, ਠੀਕ ਆ, ਲਵ you ਆ ਮੇਰੇ।
ਰੀਲਾਂ ਵਾਸਤੇ ਲੱਗ ਗਿਆ ਨਾ ਫੋਨ।
ਹਾਂ ਹਾਂ ਜੀ, ਚੰਡੀਗੜ੍ਹ ਆ। ਆ ਮੇਰੇ ਭਤੀਜ ਕੁਛ ਐਸਡੀ ਚ ਪੜ੍ਹਦੇ ਨੇ, ਕੁਛ ਪੜ੍ਹਦੇ ਨੇ ਡੀਏਵੀ ਚ, ਤੇ ਹੈਗੇ ਭਤੀਜ ਆਪਣੇ ਹਰਿਆਣੇ ਤੋਂ ਨੇ ਤੇ ਗੁਰਦਾਸਪੁਰ ਤੋਂ ਨੇ। ਠੀਕ ਹੋ ਮੁੰਡਿਓ?
ਆਓ ਆਓ ਚਾਚੇ, ਓਕੇ ਰਿਪੋਰਟ ਹੈ।
ਓਕੇ ਰਿਪੋਰਟ ਹੈਂ, ਚੜ੍ਹਦੀ ਕਲਾ ਫਿਰ।
ਪੂਰੀ ਪੂਰੀ
ਨਾ ਨਾ ਠੀਕ ਆ, ਠੀਕ ਆ, ਪਰ ਤੁਹਾਡੇ ਐਸਡੀ ਦੇ ਵਿੱਚ ਪੂਰਾ ਉੱਪਰਲੀ ਗੱਲਬਾਤ ਆ।
ਕਰੀਮ ਹੈ ਚੰਡੀਗੜ੍ਹ ਦੀ ਪੂਰੀ ਗੱਲਬਾਤ।
ਹਾਂ ਪਤਾ ਮੈਨੂੰ, ਮੈਂ ਗਿਆ ਸੀ ਉੱਥੇ ਫੈਸਟੀਵਲ 'ਚ, ਤੇ ਮਾਰਾਂਗੇ ਗੇੜਾ, ਮਿਲਾਂਗੇ ਭਤੀਜੇ ਨੂੰ ਉੱਥੇ।
ਹਾਂਜੀ ਹਾਂਜੀ।
ਹਾਂ ਜੀ, ਚੰਡੀਗੜ੍ਹ ਤੀ ਜੀ ਆਪਣੇ ਭਤੀਜ ਆ ਗਏ ਸਾਰੇ। ਓਕੇ ਆ, ਕੋਈ ਨਾ ਕੋਈ ਨਾ।
ਡਾਂਸ ਕਰੀਏ ਉਰੇ ਖੜ ਕੇ ਅੱਜ।
ਤੇ ਆਪਣੇ ਭਤੀਜ ਨੇ ਯਾਰ, ਤੇ ਹੁਣ ਭਤੀਜਿਆਂ ਨਾਲ ਚੱਲੇ ਆ। ਕਿਹੜੀ ਮਾਰਕੀਟ ਜਾਣਾ ਆਪਾਂ?
ਕਮਿਸਟਰੀ ਲੈਬ ਜਾਣਾ ਜੀ।
ਹਾਂ, ਕਮਿਸਟਰੀ ਜਾਂਦੇ ਆ, ਉਧਰ ਨਾਲੇ ਚਾਹ ਪੀਵਾਂਗੇ ਜਾ ਕੇ। ਭਤੀਜ ਕਹਿੰਦੇ ਚਾਚੇ ਗੇੜਾ ਲਾਉਣਾ ਜੀਪ 'ਚ, ਹੁਣ ਲਾਵਾਂਗੇ ਗੇੜੀ ਇੱਥੇ, ਗੇੜੀ ਲਾ ਕੇ ਫਿਰ ਮੋਹਾਲੀ ਨੂੰ ਚੱਲਾਂਗੇ ਯਾਰ। ਉਹ ਠੀਕ ਹੋ?
ਹਾਂਜੀ ਹਾਂ ਜੀ ਹਾਂ, ਵਧੀਆ ਜੀ।
ਠੀਕ ਆ, ਠੀਕ ਆ ਭਤੀਜਾ। ਹਾਂਜੀ
ਕਰੋ ਜੀ।
ਹਾਂ ਜੀ, ਹੁਣ ਉੱਧਰ ਚੱਲੇ ਆ ਅਸੀਂ ਚਾਹ ਪੀਣ ਭਤੀਜਿਆਂ ਨਾਲ। ਤੇ ਭਤੀਜ ਕਹਿੰਦੇ ਚਾਚੇ ਜੀਪ ਤੇ ਗੇੜਾ ਲਾਉਣਾ ਏ, ਮੈਂ ਚੱਲ ਲਾ ਲੈਂਦੇ ਆ, ਕੋਈ ਗੱਲ ਨਹੀਂ। ਹੋਰ ਦੱਸੋ, ਠੀਕ ਹੋ ਐਸਡੀ ਵਾਲਿਓ?
ਵਧੀਆ ਜੀ ਵਧੀਆ।
ਤੇ ਡੀਏਵੀ ਵਾਲੇ?
ਠੀਕ ਹੈ ਜੀ।
Okay report?
Okay
ਮੇਰੀਆਂ ਐਸਡੀ ਵਾਲੀਆਂ ਭਤੀਜੀਆਂ, ਕਿਸੇ ਦਿਨ ਫੇਰ ਆਉਂਗਾ ਭਾਈ, ਮਿਲ ਕੇ ਜਾਊਂਗਾ ਤੁਹਾਨੂੰ, ਅੱਜ ਸਮਾਂ ਥੋੜਾ ਏ। ਬਾਕੀ ਲਵ you ਮੇਰੀ ਐਸਡੀ ਵਾਲੀਆਂ ਭਤੀਜੀਆਂ ਨੂੰ, ਤੇ ਖਾਸ ਕਰਕੇ ਡੀਏਵੀ ਵਾਲੀਆਂ ਨੂੰ ਵੀ ਲਵ you, ਤੇ ਭਤੀਜਿਆਂ ਨੂੰ ਵੀ ਲਵ you. ਹਾਂ ਜੀ, ਹੁਣ ਉਧਰ ਨੂੰ ਚਾਹ ਪੀਣ ਚੱਲੇ ਆ, ਤੇ ਭਤੀਜ ਕਹਿੰਦੇ ਗੇੜਾ ਵੀ ਲਾਉਣਾ ਏ, ਤੇ ਉਹ ਭਤੀਜ ਦੂਈ ਗੱਡੀ 'ਚ ਨੇ, ਸਕਾਰਪੀਓ 'ਚ। ਚੱਲਦੇ ਆ ਹੁਣ ਉਧਰ ਨੂੰ, ਚਾਹ ਚੂ ਪੀ ਕੇ ਫਿਰ ਚੱਲਾਂਗੇ ਆਪਾਂ ਮੋਹਾਲੀ ਨੂੰ। ਉਹ ਠੀਕ ਹੋ ਮੁੰਡਿਓ?
ਵਧੀਆ ਜੀ ਵਧੀਆ।
ਓਕੇ ਆ ਕੰਮ?
ਓਕੇ ਓਕੇ, ਕੈਮ ਪੂਰਾ।
ਬਸ ਠੀਕ ਆ, ਠੀਕ ਆ, ਕਿਵੇਂ ਚਾਹੀਦਾ। ਤੇ ਉਹ ਰਹੇ ਭਤੀਜ ਦੂਈ ਗੱਡੀ 'ਚ।
ਲਵ you ਚਾਚਾ।
Love you, love you, love. ਚੱਲ ਪਿਆ ਦੱਸਦੀ।
ਚੱਲ ਗਿਆ, ਚੱਲ ਗਿਆ।
ਹਾਂਜੀ, ਚੰਡੀਗੜ੍ਹ ਆ ਜੀ, ਆ ਭਤੀਜਿਆਂ ਦੀ ਜੀਪ ਆਪਣੀ, ਤੇ ਉਹ ਸਾਹਮਣੇ ਸਕਾਰਪੀਓ ਜਾ ਰਹੀ ਆ, ਤੇ ਚਾਹ ਪੀਣ ਜਾ ਰਹੇ ਆ। ਕਿੱਥੇ ਜਾ ਰਹੇ ਆ ਆਪਾਂ?
Food chemistry.
Food chemistry, ਠੀਕ ਆ। ਭਤੀਜ ਕਹਿੰਦੇ ਚਾਚੇ ਗੇੜਾ ਜ਼ਰੂਰ ਲਾਉਣਾ ਏ, ਮੈਂ ਕਿਹਾ ਚੱਲ ਕੋਈ ਨਾ ਯਾਰ, ਗੇੜਾ ਲਾ ਲੈਂਦੇ ਆ, ਕੋਈ ਚੱਕਰ ਨਹੀਂ ਹੈਗਾ। ਬਸ ਹੁਣ ਇੱਥੇ ਚਾਹ ਪੀ ਕੇ ਫਿਰ ਮੈਂ ਵਗ ਜਾਣਾ ਮੋਹਾਲੀ, ਉੱਥੋਂ ਗੱਡੀ ਚੱਕ ਕੇ ਪਿੰਡ। ਭਤੀਜਿਆਂ ਨਾਲ ਕਿਸੇ ਦਿਨ ਫੇਰ ਰਾਤ ਦਾ ਪ੍ਰੋਗਰਾਮ ਬਣਾ ਕੇ ਆਉਂਗਾ, ਫੇਰ ਕਲੱਬ ਕਲੁੱਬ ਜਾਵਾਂਗੇ ਭਤੀਜਿਆਂ ਨਾਲ।
ਓਕੇ ਜੀ ਭਾਜੀ।
ਇਹਨੂੰ ਚੱਲੀ ਜਾਣ ਦੇ ਭਤੀਜ, ਰੋਕੀ ਨਾ, ਫੜਾ ਦੇ ਫੋਨ ਆਏ।
ਓਕੇ।
ਤੇ ਉਹ ਜਾ ਰਹੇ ਨੇ ਭਤੀਜ ਆਪਣੇ, ਰੋਕਤੀ ਦੀ
ਹਾਂਜੀ ਹਾਂਜੀ, ਦੁਬਾਰਾ ਬਣਾਈ ਹੈ।
ਉਹ ਭਤੀਜ ਉਹ ਬਣਾਉਣੀ ਸੀ, ਮੈਂ ਕਿਹਾ ਭਤੀਜੋ ਤੁਹਾਡੀ ਵੀ ਬਣਾ ਦਿੰਦਾ ਮੈਂ। ਬਾਕੀ ਕਿੱਥੇ ਕੁ ਰਹਿ ਗਿਆ ਚਾਹ ਵਾਲਾ ਜੰਗਾੜ? ਉਹ
ਥੋੜਾ ਹੀ ਅੱਗੇ ਹੋਰ।
ਬਸ ਦੋ ਮਿੰਟ।
ਆਉਣ ਵਾਲਾ ਹੀ ਆ ਕਿ ਅੱਗੇ ਆ ਜੇ ਜ਼ਿਆਦਾ?
ਹਾਂਜੀ ਹਾਂਜੀ, ਦੋ ਮਿੰਟ ਦਾ ਦੋ ਮਿੰਟ ਦਾ ਰਾਹ ਹੈ।
ਅੱਛਾ, ਉਰੋਂ ਮੈਂ ਲਾਉਣਾ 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 ਮੈਂ।
ਉਹਨਾਂ ਦੇ ਪਿੱਛੇ ਲਾਓ ਗੱਡੀ ਦੇ, ਸਕਾਰਪੀਓ ਦੇ ਪਿੱਛੇ ਲਾਓ।
ਇਹਦਾ ਹੌਰਨ ਕਿੱਥੋਂ ਚੱਲਦਾ ਪੁੱਤ? ਠੀਕ ਆ, ਠੀਕ ਆ। ਆ ਪਿੱਛੇ ਦਿਖਾ ਦੇ ਭਤੀਜ, ਘੁਮਾ ਕੇ ਮਾੜਾ ਜਿਹਾ।
ਹੋਰ ਦੱਸ ਗੱਲਬਾਤ, ਠੀਕ ਹੋ?
ਵਧੀਆ ਵਧੀਆ।
ਲੈ ਮੈਨੂੰ ਫੜਾ ਦੇ ਫੋਨ, ਆਇਓ ਚੱਲਦਾ ਹੀ। ਤੇ ਉਹ ਸਾਹਮਣੇ ਜਾ ਰਹੇ ਨੇ ਆਪਣੇ ਭਤੀਜ, ਤੇ ਆਹ ਭਤੀਜ ਆਪਣਾ। ਠੀਕ ਹੋ ਮੁੰਡਿਓ?
ਵਧੀਆ ਵਧੀਆ।
ਤੇ ਆਹ ਭਤੀਜ ਆਪਣਾ ਯਾਰ ਆਸਟ੍ਰੇਲੀਆ ਜਾ ਰਿਹਾ ਏ, ਜਦ ਜਾਊਗਾ ਤੁਹਾਨੂੰ ਦੱਸੂਗਾ। ਆਸਟ੍ਰੇਲੀਆ ਵਾਲਿਓ ਸਪੋਰਟ ਕਰਿਓ ਮੁੰਡੇ ਦੀ।
ਮਿਲ ਕੇ ਜਾਊਂਗਾ ਤੁਹਾਨੂੰ।
ਹਾਂ ਜੀ, ਆ ਗਏ, ਹੁਣ ਚਾਹ ਪੀਨੇ ਆ ਇੱਥੇ, ਚਾਹ ਪੀ ਕੇ ਫਿਰ ਚੱਲੂਗਾ ਮੋਹਾਲੀ ਨੂੰ। ਆ ਜਾ ਭਤੀਜ। ਆ ਭਤੀਜ ਨੇ ਸਾਰੇ ਆਪਣੇ। ਗੁਰਦਾਸਪੁਰੀਆ ਕਿੱਥੇ ਗਿਆ? ਆ ਗੁਰਦਾਸਪੁਰ ਵਾਲਾ ਭਤੀਜ ਆਪਣਾ ਮਝੈਲ। ਠੀਕ ਹੋ ਮਝੈਲੋ?
ਠੀਕ ਹੈ ਚਾਚਾ, ਠੀਕ ਹੈ।
ਓਕੇ ਆ, ਆਵਾਂਗੇ ਗੁਰਦਾਸਪੁਰ ਵੀ।
ਹਾਂਜੀ ਹਾਂਜੀ, ਓਕੇ ਜੀ।
ਹਾਂ ਚਲੋ ਆਜੋ।
ਚਲੋ ਜੀ।
ਹਾਂਜੀ, ਆਪਣੇ ਭਤੀਜ ਨੇ ਸਾਰੇ ਚੰਡੀਗੜ੍ਹ ਬੈਠੇ ਆ, ਚਾਹ ਪੀਣ ਲੱਗੇ ਆ। ਉਹ ਠੀਕ ਹੋ ਮੁੰਡਿਓ?
ਵਧੀਆ ਜੀ, ਵਧੀਆ।
ਓਕੇ ਆ ਗੱਲ। ਭਤੀਜ ਧੱਕਾ ਕਰਦੇ ਦੀ ਯਾਰ, ਕਹਿੰਦੇ ਚਾਚੇ ਖਾ ਲਾ ਕੁਛ। ਮੈਂ ਕਿਹਾ ਪੁੱਤ ਫੁੱਲ ਆ ਕੰਮ, ਹੁਣ ਸਿਖਰਾਂ ਤੇ ਟਾਕੀਆਂ ਲੱਗੀਆਂ ਵੀਆਂ ਨੇ, ਮੈਂ ਕਿਹਾ ਕਾਹਨੂੰ ਔਖਾ ਕਰੂੰਗੇ, ਮੈਂ ਕਿਹਾ ਫਿਰ ਸ਼ਾਮ ਵਾਲਾ ਸਿਸਟਮ ਖਰਾਬ ਹੋ ਜਾਊਗਾ ਮੇਰਾ। ਬਸ ਹੁਣ ਚਾਹ ਪੀ ਕੇ ਆਪਾਂ ਚੱਲਦੇ ਆ ਮੋਹਾਲੀ। ਹਾਂ ਹੁਣ ਕਿਸੇ ਦਿਨ ਫੇਰ ਆਉਂਗਾ, ਰਾਤ ਦਾ ਪ੍ਰੋਗਰਾਮ ਬਣਾ ਕੇ ਆਉਂਗਾ ਤੇ ਕਲੱਬ ਚੱਲਾਂਗੇ ਭਤੀਜਿਆਂ ਨਾਲ, ਠੀਕ ਹੈ ਨਾ? ਹਾਂ ਕਲੱਬ ਮਹਿਫਲਾਂ ਲਾਵਾਂਗੇ, ਭਤੀਜ ਭਤੀਜਿਆਂ ਨਾਲ ਡਾਂਸ ਭੰਗੜਾ ਕਰਾਂਗੇ, ਠੀਕ ਆ? ਓਕੇ, ਲਵ you. ਚੱਲ ਵੀ ਬਸ ਠੀਕ ਹੈ, ਪਰ ਗਾਣਾ ਵਧੀਆ ਜਿਹਾ ਆਪਾਂ ਦੁੱਲੇ ਦਾ ਲਾ ਦਾਂਗੇ, ਲਿਵਿੰਗ ਸਟਾਈਲ। ਲਿਵਿੰਗ ਨੂੰ ਕੀ ਕਹਿੰਦੇ ਨੇ ਅੰਗਰੇਜ਼ੀ 'ਚ?
ਰਹਿਣਾ ਸਹਿਣਾ। ਰਹਿਣਾ ਸਹਿਣਾ ਜੀ।
ਨਾ ਲਿਵਿੰਗ ਜਿਹੜੇ ਕੁੜੀ ਮੁੰਡਾ ਇਕੱਠੇ ਰਹਿੰਦੇ ਨੇ ਲਿਵਿੰਗ ਚ, ਉਹਨੂੰ ਕੀ ਕਹਿੰਦੇ ਨੇ?
Living Relationship.
Live in. Living relation. ਹਾਂ ਮਾਰੋ ਸਟੈਪ ਜਾ ਬਸ ਚੱਲ ਚਾਲੀ ਦੀ ਬਣਦੀ ਬਣ ਗਈ, ਰੋਕ ਦੇ ਪਰ ਰੋਕ ਦੇ ਬਸ, ਗੱਡੀ ਵੀ ਆਉਂਦੀ ਆ,
ਬਸ ਰੋਕ ਦੋ, ਰੋਕ ਦੋ।
ਕੱਟ ਦੇ ਬਸ। ਹਾਂਜੀ ਹੁਣ ਆਪਾਂ ਮੋਹਾਲੀ ਨੂੰ ਜਾ ਰਹੇ ਹਾਂ। ਆ ਭਤੀਜ ਮੇਰੇ ਕਹਿੰਦੇ ਚਾਚੇ ਛੱਡੇ ਆਉਣੇ ਆ ਤੈਨੂੰ, ਬੈਠੇ ਨੇ ਭਤੀਜ ਆਪਣੇ। ਠੀਕ ਹੋ ਮੁੰਡਿਓ?
ਠੀਕ ਹੈ ਠੀਕ ਹੈ ਜੀ।
ਠੀਕ ਆ ਠੀਕ ਆ, ਲਵ ਜੂ ਆ ਤੁਹਾਨੂੰ ਯਾਰ। ਹਾਂਜੀ ਦੋਸਤੋ, ਸੱਤ ਫੇਸ ਆ ਗਏ ਆਪਾਂ। ਆ ਆਪਣੇ ਭਤੀਜ ਛੱਡਣ ਆ ਗਏ ਦੀ ਆਪਾਂ ਨੂੰ, ਤੇ ਉਹ ਗੱਡੀ ਖੜੀ ਆ ਭਤੀਜਿਆਂ ਦੀ। ਹੋ ਠੀਕ ਹੋ ਭਤੀਜਿਓ?
ਠੀਕ ਹੈ ਜੀ।
ਭਤੀਜੇ ਆਪਣੇ ਡੀਏਵੀ ਚ ਪੜ੍ਹਦੇ ਨੇ, ਅੱਜ ਤਾਂ ਨਹੀਂ ਜਾਇਆ ਗਿਆ ਹੈਗਾ। ਹੁਣ ਜਿੱਦਣ ਵੀ ਚੰਡੀਗੜ੍ਹ ਆਏ ਦਸ ਦਿਨ ਨੂੰ, ਪੰਦਰਾਂ ਦਿਨ ਨੂੰ, ਮਹੀਨੇ ਨੂੰ, ਤਾਂ ਭਤੀਜਿਆਂ ਦੇ ਕਾਲਜ ਵੀ ਜਾਵਾਂਗੇ ਡੀਏਵੀ, ਤੇ ਭਤੀਜਿਆਂ ਨਾਲ ਕਲੱਬ ਵੀ ਜਾਵਾਂਗੇ। ਬਣਾਵਾਂਗੇ ਪ੍ਰੋਗਰਾਮ ਆਪਾਂ ਸੈਟਰਡੇ ਦਾ, ਫਿਰ ਮੈਂ ਰਾਤ ਦਾ ਪ੍ਰੋਗਰਾਮ ਬਣਾ ਕੇ ਆਉਂਗਾ ਭਤੀਜੇ ਨਾਲ ਜ਼ਰੂਰ ਕਲੱਬ ਆਪਾਂ ਜਾਵਾਂਗੇ। ਹੋਰ ਦੱਸੋ ਜੀ ਗੱਲਬਾਤ ਠੀਕ ਠਾਕ ਆ?
ਠੀਕ ਹੈ, ਠੀਕ ਹੈ। ਠੀਕ ਹੈ ਚਾਚਾ, ਠੀਕ ਹੈ।
ਲਵ ਜੂ ਆ ਮੇਰੇ ਜਿਗਰ ਦੇ ਟੋਟਿਆਂ ਨੂੰ ਤੁਹਾਨੂੰ ਸਾਰਿਆਂ ਨੂੰ ਯਾਰ।
Love you, love you.
ਦੇਖ ਲਓ ਯਾਰ ਭਤੀਜ ਵਿਚਾਰੇ ਪਿਆਰ ਕਰਦੇ ਨੇ। ਹੁਣ ਆ ਜਾ ਰਹੇ ਨੇ ਸਕਾਰਪੀਓ ਲੈ ਕੇ ਆਪਦੀ, ਆਪਾਂ ਵੀ ਚੱਲਦੇ ਆਂ ਪਿੰਡ ਨੂੰ। ਤੇ ਚੱਲਦੇ ਆਂ ਜੀ ਹੁਣ ਆਪਾਂ ਪਿੰਡ ਵੱਲ ਨੂੰ, ਪਾਉਣੇ ਆ ਚਾਲੇ। ਸਰਹੰਦ ਜਾਂਦੇ ਹੋਏ ਆਪਾਂ ਖਾਣ ਪੀਣ ਵਾਲਾ ਸਮਾਨ ਲੈ ਜਾਂਗੇ ਆਪਣਾ ਸ਼ਾਮ ਵਾਲਾ। ਦੇਖ ਲਓ ਯਾਰ, ਮੈਂ ਤੁਹਾਡਾ ਧੰਨਵਾਦ ਕਰਦਾ, ਸਿਰ ਝੁਕਾਉਣਾ ਤੁਹਾਡੇ ਸਾਰਿਆਂ ਅੱਗੇ ਯਾਰ, ਤੁਸੀਂ ਇੰਨਾ ਮਾਣ ਸਤਿਕਾਰ ਕਰਦੇ ਹੋ ਯਾਰ ਆਦੇ ਚਾਚੇ ਦਾ। ਲਵ ਜੂ ਆ ਤੁਸੀਂ ਸਾਰੇ ਯਾਰ, ਜੁਗ ਜੁਗ ਜੀਓ ਯਾਰ। ਤੇ ਇੱਥੇ ਮੈਂ ਆ ਸੱਤ ਫੇਸ ਸਕੂਲ ਦੇ ਬਾਹਰ ਪਾਰਕਿੰਗ 'ਚ ਗੱਡੀ ਖੜਾ ਗਿਆ ਸੀ ਯਾਰ। ਹਾਂਜੀ ਹੁਣ ਵਾਪਸ ਜਾ ਰਹੇ ਹਾਂ ਤੇ ਫਤਿਹਗੜ੍ਹ ਸਾਹਿਬ ਨੂੰ, ਪਿੰਡ ਨੂੰ। ਹਾਂਜੀ ਦੋਸਤੋ, ਪਿੰਡ ਨੂੰ ਚੱਲਦੇ ਆ ਹੁਣ।
ਹਾਂਜੀ, ਪਿੰਡ ਨੂੰ ਜਾ ਰਿਹਾ ਸੀ, ਮੈਂ ਕਿਹਾ ਚੱਲ ਘਰਾੜੀ ਚੱਲਦੀ ਆ, ਗੁੜ ਲੈ ਚੱਲਦੇ ਆ। ਹੋਰ ਆ ਜਾਓ, ਖਿਲਾ ਦਈਏ ਤੁਹਾਨੂੰ ਗੁੜ। ਤੇ ਤੁਹਾਨੂੰ ਬਹੁਤ ਸਾਰਾ ਪਿਆਰ ਆ, ਤੁਸੀਂ ਅੱਜ ਰੂਹ ਖੁਸ਼ ਕਰਤੀ ਚਾਚੇ ਦੀ ਆ।
ਮੰਨਿਓ ਚਾਚਾ ਜੀ, ਸਤਿ ਸ੍ਰੀ ਅਕਾਲ।
ਕਿਆ ਹਾਲ ਆ? ਠੀਕ ਠਾਕ ਆ?
ਹੋਰ ਕਾਇਮ ਹੈ ਜੀ? ਹਾਂਜੀ ਹਾਂ ਕਾਇਮ।
ਤੇ ਆ ਭਤੀਜ ਮਿਲ ਗਿਆ ਆਪਣਾ, ਲਵ ਜੂਆ ਤੈਨੂੰ। ਹੋ ਠੀਕ ਠਾਕ ਆ?
ਹਾਂਜੀ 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 ਹਾਂ ਕਾਇਮ ਹੈ ਜੀ, ਹਾਂਜੀ ਕਾਇਮ ਹੈ ਜੀ ਪੂਰੇ।
ਘਰੇ ਠੀਕ ਨੇ? ਖਾਣਾ ਪੀਣਾ ਤਾਂ ਨਹੀਂ ਕੁਛ ਪੁੱਤ?
ਨਹੀਂ ਜੀ ਨਹੀਂ, ਤੁਸੀਂ ਦੱਸੋ, ਤੁਸੀਂ ਦੱਸੋ।
ਦੱਸ ਦੇ ਨਾ। ਫੁੱਲ ਆ ਮੇਰਾ ਕੰਮ ਤਾਂ ਪੁੱਤ, ਠੀਕ ਆ, ਓਕੇ, love you, love you, love you.
ਓਕੇ ਜੀ, ਓਕੇ ਓਕੇ, ਠੀਕ ਹੈ ਜੀ।
ਤੇ ਆਜੋ ਤੁਹਾਨੂੰ ਖਿਲਾ ਦਈਏ ਗੁੜ ਮਿੱਤਰ ਪਿਆਰਿਓ, ਗਰਮਾ ਗਰਮ। ਆਜੋ ਖਿਲਾ ਦਈਏ ਗਰਮਾ ਗਰਮ ਗੁੜ ਤੁਹਾਨੂੰ। ਤੇ ਰੇਟ ਬਹੁਤ ਕਰਤਾ ਗੁੜ ਦਾ ਯਾਰ, ਸੌ ਰੁਪਏ ਕਿਲੋ ਦਿੱਤਾ ਇਹਨਾਂ ਨੇ। ਤੁਹਾਨੂੰ ਵੀ ਬੇਨਤੀ ਅਪੀਲ ਕਰਦਾ, ਜਿਹੜੇ ਮੇਰੇ ਭਤੀਜੇ ਇੱਥੇ ਪੰਜਾਬ 'ਚ ਨੇ, ਜਿਨ੍ਹਾਂ ਦੀ ਰੋਡ ਦੇ ਉੱਪਰ ਜ਼ਮੀਨ ਹੈਗੀ ਆ, ਚਾਹੇ ਉਹ ਪਟਿਆਲਾ ਰੋਡ ਹੋਵੇ, ਕੋਈ ਵੀ ਰੋਡ ਹੋਵੇ ਯਾਰ, ਤੁਸੀਂ ਵੀ ਘਰਾੜ ਜ਼ਰੂਰ ਲਾਓ, ਫਾਇਦਾ ਹੈ ਯਾਰ ਇਹਦੇ ਵਿੱਚ। ਮੰਨ ਲਓ ਜੇ ਕਿੱਲਾ ਵੀ ਗੰਨੇ ਦਾ ਲਾਇਆ ਪਿਆ ਤਾਂ ਵਧੀਆ ਤੁਹਾਡਾ ਕੰਮਕਾਰ ਚੱਲੂਗਾ ਯਾਰ। ਠੀਕ ਆ, ਬਾਕੀ ਚਲੋ ਚੱਲਦੇ ਆ ਘਰ। ਤੁਸੀਂ ਦੱਸੋ, ਖਾਣਾ ਪੀਣਾ ਕੁਛ?
ਨਾ ਨਾ, ਬਸ ਧੰਨਵਾਦ।
ਆ ਜਾਓ ਉੱਧਰ, ਆ ਜਾਓ ਮਗਰ ਆ ਜਾਓ। ਕਿਹੜਾ ਪਿੰਡ ਆ ਮੇਰੇ ਭਤੀਜਿਆਂ ਦਾ? ਮਕਾਰੋਪੁਰ।
ਹਾਂਜੀ।
ਹੋਰ ਗੱਲਬਾਤ, ਪੇਪਰ ਵਧੀਆ ਹੋ ਗਿਆ?
ਹਾਂਜੀ, ਪੇਪਰ ਵਧੀਆ ਹੋ ਗਿਆ।
ਠੀਕ ਆ ਠੀਕ ਆ। ਮਕਾਰੋ ਫਤਿਹਗੜ੍ਹ ਪੈ ਜਾਂਦਾ ਹਲਕਾ,
ਹਾਂਜੀ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਲੱਗ ਗਿਆ।
ਬਸੀ ਪੈਂਦਾ ਹਲਕਾ ਕਿ ਫਤਿਹਗੜ੍ਹ?
ਫਤਿਹਗੜ੍ਹ ਸਾਹਿਬ ਜ਼ਿਲ੍ਹਾ ਜੀ, ਤਹਿਸੀਲ ਬਸੀ ਪਠਾਣਾ ਜੀ।
ਅੱਛਾ ਠੀਕ ਆ ਠੀਕ ਆ। ਹੋਰ ਗੱਲਬਾਤ ਦੱਸੋ ਯਾਰ, ਘਰੇ ਠੀਕ ਨੇ?
ਬਸ ਸਭ ਵਧੀਆ, ਤੁਸੀਂ ਸੁਣਾਓ? ਹਾਂਜੀ ਹਾਂ।
ਤੇ ਕਹਿਣਾ ਮੰਨਦੇ ਹੁੰਦੇ ਹੋ?
ਹਾਂਜੀ।
ਪੈਰੀ ਹੱਥ ਬਾ ਫੇਰ ਠੀਕ ਆ।
ਲਾਉਂਦੇ ਹੁੰਦੇ ਜੀ।
ਲਵ ਜੂਆ ਮੇਰੇ ਜਿਗਰ ਦੇ ਟੋਟਿਆਂ ਨੂੰ। ਹੋਰ ਮੇਰੇ ਲਾਇਕ ਸੇਵਾ ਕੋਈ
ਨਾ ਨਾ, ਬਸ ਧੰਨਵਾਦ, ਤੁਸੀਂ ਦੱਸੋ ਜੀ, ਸਾਡੇ ਇਲਾਕੇ ਚ ਆਏ ਹੋ।
ਨਾ? ਬਸ ਓਕੇ ਆ ਕੰਮ ਭਤੀਜਾ। ਉਹ ਮੈਂ ਤਾਂ ਚੱਲਦੇ ਆ ਜੀ ਹੁਣ ਆਪਾਂ। ਭਤੀਜ ਕਹਿੰਦੇ ਚਾਚੇ ਗੱਡੀ ਦਾ ਨੰਬਰ ਦੇਖ ਕੇ ਅਸੀਂ ਆਏ ਆ ਕਿ ਚਾਚਾ ਖੜਾ ਏ। ਪਿਆਰ ਆ ਤੁਹਾਨੂੰ, ਲਵ ਜੂ ਆ, ਜੁਗ ਜੁਗ ਜੀਓ। ਚਲੋ ਚੱਲਦੇ ਆ ਹੁਣ ਪਿੰਡ ਨੂੰ।
ਮੇਰਾ ਸੈਫਰਨ ਤਾ ਜੀ।
ਹਾਂ ਸੈਫਰਨ ਸੱਚ ਦਿਮਾਗ ਚੋਂ ਨਿਕਲ ਗਿਆ ਦੀ ਯਾਰ।
ਹਾਂ ਹਾਂ।
ਆ ਭਤੀਜ ਮਿਲ ਗਿਆ ਯਾਰ, ਸਰਹੰਦ ਰੁਕੇ ਦੀ, ਥੋੜਾ ਜਿਹਾ ਖਾਣ ਪੀਣ ਵਾਲਾ ਸਮਾਨ ਲੈਣਾ ਸੀ। ਹੋਰ ਦੱਸ ਭਤੀਜ, ਘਰੇ ਠੀਕ ਨੇ?
ਵਧੀਆ ਜੀ ਵਧੀਆ, ਐਨ ਵਧੀਆ ਜੀ।
ਪੜ੍ਹਾਈ ਵਧੀਆ ਚੱਲਦੀ ਆ?
ਵਧੀਆ ਹੈਲੋ।
ਠੀਕ ਆ। ਕਿਹਦੇ ਨਾਲ ਆਇਆ ਹੁਣ ਤੂੰ?
ਮੈਂ ਪਾਪਾ ਨਾਲ ਆਇਆ ਤਾ ਜੀ।
ਅੱਛਾ, ਹੋਰ ਦੱਸ ਗੱਲਬਾਤ, ਜੇ ਖਾਣਾ ਦੱਸ ਦੇ।
ਚਿਕਨ ਬਸ ਵਧੀਆ ਜੀ। ਨਾ ਨਹੀਂ, ਬਸ ਤੁਸੀਂ ਦੱਸੋ।
ਚੱਲ ਠੀਕ ਆ, ਲਵ ਜੂ ਆ।
ਹਾਂਜੀ।
ਠੀਕ ਆ ਪੁੱਤ। ਹਾਂਜੀ, ਸਰਹੰਦ ਆ ਗਿਆ ਸੀ ਮੈਂ ਚਾਵਲਾ, ਤੇ ਭਤੀਜ ਮਿਲ ਗਿਆ ਆਪਣਾ।
ਹਾਂਜੀ।
ਭਤੀਜ ਕਿਹੜੀ ਕਲਾਸ ਆ? ਗਾਂ ਲਿਆ, ਗਾਂ ਲਿਆ, ਆ ਜਾ।
ਛੇਵੀਂ।
ਛੇਵੀਂ, ਤਿਆਰੀ ਪੂਰੀ ਆ?
ਪੂਰੀ।
ਠੀਕ ਆ ਠੀਕ ਆ। ਹੁਣ ਤਾਂ ਨੀ ਤੰਗ ਕਰਦਾ ਪਾਪਾ ਨੂੰ?
ਨਾ ਨਾ, ਹੁਣ ਨਹੀਂ ਕਰਦਾ।
ਹਾਂ ਬਸ ਠੀਕ ਆ, ਲਵ ਜੂ ਆ ਤੈਨੂੰ। ਚਲੋ ਜੀ, ਇੱਥੇ ਵੀ ਭਤੀਜ ਮਿਲ ਗਏ ਦੀ, ਖਾਣ ਪੀਣ ਆਏ ਹੋਣਗੇ ਕੁਛ। ਹੁਣ ਚੱਲਦੇ ਆ ਆਪਾਂ ਘਰ ਨੂੰ ਜੀ, ਬਹੁਤ ਸਮਾਂ ਹੋ ਗਿਆ, ਲੇਟ ਹੋ ਗਿਆ ਸਮਾਂ ਕਿ ਅੱਜ, ਨਹੀਂ ਤਾਂ ਮੈਂ ਸੱਜਰੇ ਘਰੇ ਸਾਢੇ ਕੁ ਪੰਜ ਵਜੇ ਤਕਰੀਬਨ ਪਹੁੰਚ ਜਾਂਦਾ ਹੁੰਦਾ ਯਾਰ। ਆ ਲਓ ਜੀ, ਸਮਾਨ ਲੈ ਲਿਆ ਖਾਣ ਪੀਣ ਵਾਲਾ, ਚੱਲਦੇ ਆ। ਪਿੰਡ ਆ ਗਿਆ ਜੀ, ਧੁੰਦ ਬਹੁਤ ਪੈ ਰਹੀ ਆ ਦੋਸਤੋ। ਹਾਂਜੀ, ਹੁਣੇ ਆਇਆ ਦੋਸਤੋ ਘਰੇ। ਟਿੰਮੀ ਇੰਨੀ ਇਮਾਨਦਾਰ ਆ, ਇਹਨੂੰ ਹੌਰਨ ਦਾ ਪਤਾ ਹੈ, ਹੂਟਰ ਦਾ ਵੀ ਪਤਾ ਹੈ, ਹੌਰਨ ਦਾ ਵੀ ਪਤਾ ਹੈ, ਜਦੇ ਗਲੀ ਚ ਆ ਜਾਂਦੀ ਆ ਵਿਚਾਰੀ। ਇਹਨੂੰ ਕਹਿੰਦੇ ਨੇ ਵਫਾਦਾਰੀ, ਠੀਕ ਆ ਨਾ? ਤੇ ਬਾਕੀ ਹੂਟਰ ਦੀ ਤਾਰ ਖੁੱਲੀ ਵੀ ਆ, ਕੱਲ ਨੂੰ ਠੀਕ ਕਰਾਉਣੇ ਆਪਾਂ, ਕੋਈ ਚੱਕਰ ਨਹੀਂ ਹੈਗਾ। ਬਾਕੀ ਲਵ you ਮੇਰੇ ਭਤੀਜਿਆਂ ਨੂੰ, ਆਜੋ ਤੁਹਾਨੂੰ ਖਿਲਾ ਪਿਲਾ ਦਈਏ। ਤੇ ਅੱਜ ਬਹੁਤ ਵਧੀਆ ਦਿਨ ਗਿਆ ਚੰਡੀਗੜ੍ਹ, ਬਹੁਤ ਵਧੀਆ ਤੁਸੀਂ ਮਿਲੇ ਯਾਰ, ਧੰਨ ਧੰਨ ਕਰਾਤੀ ਤੁਸੀਂ ਅੱਜ। ਚਲੋ ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ, ਤੇ ਲਾਈਕ ਸ਼ੇਅਰ ਸਬਸਕ੍ਰਾਈਬ ਚੈਨਲ ਨੂੰ ਕਰ ਲਿਓ। Love you.